ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ? ਆਸ ਕਰ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਫਰੈਂਡ, ਅੱਜ ਤੁਹਾਨੂੰ ਮੈਂ ਲੈ ਕੇ ਚੱਲ ਰਹੀ ਹਾਂ ਗੁਰਦੁਆਰੇ ਸਾਹਿਬ, ਜਿੱਥੋਂ ਮਹਾਰਾਜ ਨੇ ਮੈਨੂੰ ਬੱਚੇ ਦੀ ਦਾਤ ਦਿੱਤੀ ਹੈ। ਤੁਸੀਂ ਦੇਖ ਸਕਦੇ ਜੇ ਤੇ ਉਹ ਗੁਰਦੁਆਰੇ ਤੁਹਾਨੂੰ ਖੜਾਂਗੇ ਅਸੀਂ ਅੱਜ। ਚੱਲੇ ਆ ਤੇ ਉੱਥੇ ਸ਼ਤਾਬਦੀ ਮਨਾ ਰਹੇ ਨੇ 450 ਸਾਲਾਂ। ਤੁਸੀਂ ਇਹ ਵੀਡੀਓ ਵਿੱਚ ਮੈਂ ਫੁੱਲ ਇਹਦੇ ਡਿਟੇਲ ਬਾਰੇ ਦੱਸਿਆ ਹੋਇਆ ਹੈ। ਵੀਡੀਓ ਫੁੱਲ ਵਾਚ ਕਰੋ ਤੇ ਦੇਖਿਓ। ਤੇ ਚਲੋ ਠੀਕ ਹੈ ਫਰੈਂਡ, ਲੈ ਕੇ ਚੱਲਦੇ ਹਾਂ ਤੁਹਾਨੂੰ ਅਸੀਂ ਸ਼੍ਰੀ ਗੁਰਦੁਆਰਾ ਸਾਹਿਬ ਵਿਖੇ, ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਗੁਰਦੁਆਰੇ ਗੋਇੰਦਵਾਲ ਸਾਹਿਬ। ਤੇ ਚਲੋ ਠੀਕ ਹੈ ਫਰੈਂਡ, ਆਜੋ ਚੱਲੀਏ। ਇੱਥੇ ਫਰੈਂਡ ਅਸੀਂ ਨਾ ਰਸਤੇ 'ਚ ਰੁਕ ਗਏ ਸੀ। ਇਹ ਪਿੰਡ ਹੈ ਲੁਹਾਰ, ਉੱਥੇ ਰੁਕੇ ਸੀ ਤੇ ਸਾਨੂੰ ਵਿਊ ਬਹੁਤ ਸੋਹਣਾ ਲੱਗਾ ਤੇ ਅਸੀਂ ਕੈਪਚਰ ਕੀਤਾ। ਤੇ ਹੁਣ ਅਸੀਂ ਚੱਲਦੇ ਹਾਂ ਨੈਕਸਟ।
ਜੀ ਆਪਾਂ ਖਾਨ ਛਾਬੜੀ ਪਹੁੰਚ ਚੁੱਕੇ ਆ। ਉੱਥੇ ਲੱਗਾ ਆ ਲੰਗਰ। ਹੁਣ ਆਪਾਂ ਲੰਗਰ ਛਕਾਂਗੇ। ਲੰਗਰ ਛਕ ਕੇ ਫੇਰ ਅਗਾਂਹ ਦੇ ਚਾਲੇ ਪਾਉਣੇ ਆ। ਆ ਜਾਓ ਫਿਰ। ਲਓ ਜੀ, ਚਾਹ ਪਕੌੜਿਆਂ ਦਾ ਲੰਗਰ ਲੱਗਾ ਰਸਤੇ 'ਚ। ਹੁਣ ਆਪਾਂ ਚਾਹ ਪਕੌੜੇ ਛਕਾਂਗੇ। ਚਾਹ ਪਕੌੜੇ, ਚਾਹ ਪਕੌੜੇ।
ਦੇ ਨਾਮ ਲੈਣ ਲੱਗਿਆ। ਇਹ ਜਿਹੜੀਆਂ ਫੋਟੋਆਂ ਲੱਗੀਆਂ, ਇਹਨਾਂ ਸਾਰੇ ਕੌਮੀ ਪਰਵਾਨਿਆਂ ਨੇ ਆਪਣੇ ਧਰਮ ਦੇ ਉੱਤੇ ਜਾਨਾਂ ਵਾਰੀਆਂ। ਆਪਾਂ ਰੋਜ਼ ਅਰਦਾਸ ਕਰਕੇ ਕਹਿੰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ।
ਜਾਓ ਵਾਹਿਗੁਰੂ ਜੀ, ਆ ਜਾਓ ਵੀਰ ਜੀ, ਚਾਹ ਪਕੌੜੇ ਛਕ ਕੇ ਜਾਓ, ਆ ਜਾਓ, ਲਾ ਲਓ ਕਿਤਨੇ ਸਾਲ ਕੇ।
ਫਰੈਂਡ, ਇੱਥੇ ਅਸੀਂ ਹੁਣ ਪਹੁੰਚ ਚੁੱਕੇ ਸੀ ਗੁਰਦੁਆਰਾ ਸਾਹਿਬ shri goindwal sahib ਤੇ ਹੁਣ ਅਸੀਂ ਕਰਨ ਜਾਵਾਂਗੇ ਦਰਸ਼ਨ। ਦੇਖ ਸਕਦੇ ਤੁਸੀਂ ਸੰਗਤ ਬਹੁਤ ਜ਼ਿਆਦਾ, ਗਰਮੀ ਸੀ ਫਿਰ ਵੀ ਸੰਗਤ ਦੀ ਬਹੁਤ ਕਿਰਪਾ ਸੀ ਮਹਾਰਾਜ ਦੀ। ਇੱਥੇ ਤੁਹਾਨੂੰ ਦਿਖਾ ਰਹੇ ਹਾਂ, ਦੁਕਾਨਾਂ ਲੱਗੀਆਂ ਹੋਈਆਂ ਸੀ। ਤੇ ਹੁਣ ਅਸੀਂ ਕਰਾਵਾਂਗੇ ਜੋੜੇ ਜਮ੍ਹਾਂ ਤੇ ਪਹਿਲਾਂ ਸਭ ਤੋਂ ਕਰਾਂਗੇ ਗੁਰੂ ਜੀ ਦੇ ਦਰਸ਼ਨ। ਤੇ ਫਰੈਂਡ, ਤੁਸੀਂ ਵੀ ਸਾਡੀ ਵੀਡੀਓ ਤੇ ਬਣੇ ਰਹੋ ਤੇ ਨਾਲੇ ਤੁਸੀਂ ਵੀ ਕਰਿਓ ਦਰਸ਼ਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ। ਦੇਖਿਓ, 450 ਸਾਲਾ ਸ਼ਤਾਬਦੀ ਸਮਾਗਮ ਹੋ ਰਹੇ ਨੇ। ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚ ਰਹੀਆਂ ਸੀ। ਅਸੀਂ ਨਾ ਪਹਿਲਾਂ ਹੀ ਚਲੇ ਗਏ ਸੀ ਸੈਚਰਡੇ ਨੂੰ ਹੀ। ਸਾਨੂੰ ਪਤਾ ਸੀ ਬਾਅਦ 'ਚੋਂ 2-4 ਦਿਨ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਹੈ ਤੇ ਨੇੜਲੇ ਪਿੰਡਾਂ ਵਾਲਿਆਂ ਨੂੰ ਚਾਹੀਦਾ ਕਿ ਉਹ ਪਹਿਲੋਂ ਜਾ ਕੇ ਮੱਥਾ ਟੇਕ ਆਉਣ ਕਿ ਸੰਗਤਾਂ ਬਹੁਤ ਦੂਰੋਂ ਆਉਂਦੀਆਂ, ਉਹ ਵੀ ਵਧੀਆ ਦਰਸ਼ਨ ਕਰ ਸਕਣ। ਉੱਥੇ ਗੁਰੂ ਦੀ ਬਹੁਤ ਕਿਰਪਾ ਹੈ। ਹੁਣ ਅਸੀਂ ਇੱਥੇ ਕਰਾਵਾਂਗੇ ਜੋੜੇ ਜਮ੍ਹਾਂ।
ਜੋੜੇ ਹਾਲ ਤੋਂ ਵੀ ਜੋੜੇ ਬਾਹਰ ਅੱਧੇ ਜਮ੍ਹਾਂ ਸੀ। 4-5 ਦਿਨ ਇਹ ਸਮਾਗਮ ਚੱਲਣੇ ਸੀ। ਆ ਦੇਖਿਓ ਫਰੈਂਡ, ਹੁਣ ਅਸੀਂ ਕਰ ਲਈਏ ਦਰਬਾਰ ਵੱਲ ਚੱਲੇ ਹਾਂ, ਉੱਧਰ ਘਰ ਜਾਣ ਲੱਗੇ ਹਾਂ। ਬਹੁਤ ਜ਼ਿਆਦਾ ਸੰਗਤ ਖੜ੍ਹੀ ਸੀ, ਫਿਰ ਵੀ ਆਪਾਂ ਬਹੁਤ ਵਧੀਆ ਮੱਥਾ ਟੇਕ ਲਿਆ ਗੁਰੂ ਘਰ।
ਡੈਕੋਰੇਸ਼ਨ ਦੇਖ ਸਕਦੇ ਜੇ।
ਦੇਖ ਸਕਦੇ ਡੈਕੋਰੇਸ਼ਨ ਬਹੁਤ ਸੋਹਣੀ ਤੇ ਬਹੁਤ ਵਧੀਆ ਹੋਈ ਸੀ।
ਗੁਰੂ ਅਮਰਦਾਸ ਜੀ।
ਬੜੀ ਮਨਮੋਹਨ ਹੀ ਦਿਲ ਨੂੰ ਛੂਹਣ ਵਾਲੀ ਸੀ। ਬਹੁਤ ਲੰਬੀ ਲਾਈਨ ਲੱਗੀ ਸੀ ਤੇ ਸਾਨੂੰ ਬਹੁਤ ਸੋਹਣੇ ਵਧੀਆ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਹੋ ਗਏ।
ਠੀਕ ਹੈ ਜੀ, ਠੀਕ ਹੈ। ਮਗਰ ਹੋ ਜਾ ਮਗਰ।
ਇੱਥੋਂ ਜਦੋਂ ਅਸੀਂ ਖੜ੍ਹੇ ਸੀ ਮੱਥਾ ਟੇਕਣ ਨੂੰ ਮਹਾਰਾਜ ਦੇ ਬਾਹਰ, ਤੇ ਨਾ ਸੰਗਤਾਂ ਕੁਝ ਜਿਹੜੀਆਂ ਜ਼ਿਆਦਾ ਲਾਈਨ 'ਚ ਨਹੀਂ ਖੜ੍ਹ ਸਕਦੀਆਂ ਸੀ, ਉਹ ਰੱਸਾ ਵੀ ਟੱਪ ਕੇ ਨਾ ਇੱਧਰ ਦੇਖਿਓ ਆ ਰਹੀਆਂ ਸੀ। ਤੇ ਉਹ ਨਾ ਫਿਰ ਸੇਵਾਦਾਰ ਡਬਲ ਰੱਸੇ ਬੰਨ੍ਹ ਰਹੇ ਸੀ ਕਿ ਸੰਗਤਾਂ ਇੱਧਰ ਨਾ ਆਉਣ, ਕਿਉਂਕਿ ਬਹੁਤ ਜ਼ਿਆਦਾ ਸੰਗਤ ਖੜ੍ਹੀ ਸੀ। ਤੁਸੀਂ ਦੇਖ ਸਕਦੇ ਜੇ ਸੰਗਤ ਪਿੱਛੇ ਵੀ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਜ਼ਿਆਦਾ ਤੇ ਵਾਹਿਗੁਰੂ ਦਾ ਨਾਮ ਜਪ ਰਹੀ ਸੀ ਸੰਗਤ।
ਅਰੇ ਮੱਥਾ ਟੇਕ ਲਈਏ ਇੱਧਰ। ਇੱਕ ਮਿੰਟ ਚੱਲ।
ਆਹ ਸੰਗਤ ਜੀ, ਬਾਉਲੀ ਸਾਹਿਬ ਜੇ, ਬਾਉਲੀ ਸਾਹਿਬ, goindwal sahib ਤੇ 84 ਪੌੜੀਆਂ ਜੇ। ਹੁਣ ਆਪਾਂ ਤੁਹਾਨੂੰ ਵਿਖਾ ਨਹੀਂ ਸਕਦੇ, ਉਧਰ ਭੀੜ ਬੜੀ ਹੋਈ ਆ।
ਅਸੀਂ ਹੁਣ ਮੱਥਾ ਟੇਕ ਕੇ ਆ ਗਏ ਸੀ ਤੇ ਹੁਣ ਚੱਲੇ ਸੀ ਜੀ ਲੰਗਰ ਹਾਲ ਵੱਲ। ਮੇਰਾ ਬੇਟਾ ਕਹਿੰਦਾ ਸੀ ਮੈਂ ਲੰਗਰ ਜ਼ਰੂਰ ਛਕਣਾ, ਭਾਵੇਂ ਅਸੀਂ ਬਾਹਰੋਂ ਛਕਿਆ ਵੀ ਸੀ, ਪਰ ਮੇਰੀ ਵੀ ਸ਼ਰਧਾ ਸੀ ਅਸੀਂ ਗੁਰਦੁਆਰੇ ਪੰਗਤ 'ਚ ਬਹਿ ਕੇ ਜ਼ਰੂਰ ਲੰਗਰ ਛਕੀਏ। ਤੇ ਨਾਲੇ ਇੱਧਰ ਮੈਂ ਗੱਲਾਂ ਕਰਦੀ ਪਈ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਨੂੰ ਮਹਾਰਾਜ ਦੇ ਬੱਚੇ ਦੀ ਦਾਤ ਨਹੀਂ ਵਾਹਿਗੁਰੂ ਨੇ ਬਖਸ਼ੀ, ਚਾਹੇ ਧੀ ਹੋਏ ਚਾਹੇ ਪੁੱਤ, ਤੁਸੀਂ ਅਮਰਦਾਸ ਮਹਾਰਾਜ ਦੇ ਗੁਰਦੁਆਰੇ ਜ਼ਰੂਰ ਆਓ। ਇੱਥੇ ਤੁਸੀਂ ਫਲ ਲੈ ਕੇ ਆਓ, ਤੁਹਾਨੂੰ ਮਹਾਰਾਜ ਬੱਚੇ ਦੀ ਦਾਤ ਜ਼ਰੂਰ ਦੇਵੇਗਾ। ਮੇਰੇ ਨੂੰ ਖੁਦ ਦਿੱਤੀ ਹੈ। ਤੁਸੀਂ ਮੇਰਾ ਬੇਟਾ ਦੇਖ ਸਕਦੇ ਹੋ, ਗੁਰੂ ਅਮਰਦਾਸ ਮਹਾਰਾਜ ਜੀ ਨੇ ਮੈਨੂੰ ਇੱਥੋਂ ਦਿੱਤਾ ਹੈ। ਇੱਥੇ ਮੈਂ ਉਸ ਨੂੰ ਦੱਸ ਰਹੀ ਸੀ, ਅਸੀਂ ਨਾ ਅੱਜ ਤੋਂ 12 ਸਾਲ ਪਹਿਲਾਂ ਮੇਰੀ ਮਾਸੀ ਨੇ ਮੈਨੂੰ ਦੱਸਿਆ ਸੀ ਤੂੰ ਜ਼ਰੂਰ ਜਾਈਂ, ਅਤੇ ਮੈਂ ਫਿਰ ਆਈ। ਮੈਂ ਅੰਬ ਲੈ ਕੇ ਨਾ ਇੱਥੇ 1 ਕਿੱਲੋ, ਅਤੇ ਆਪਾਂ ਫਿਰ ਮਹਾਰਾਜ ਜੀ ਦਾ ਮੱਥਾ ਟੇਕਿਆ। ਉਹਨਾਂ ਨੇ ਉਹ ਅੰਬ ਸੀ ਧੋ ਕੇ ਅਤੇ ਮਹਾਰਾਜ ਨੂੰ ਛੁਹਾ ਕੇ ਸਾਡੀ ਝੋਲੀ ਪਾਏ ਅਤੇ ਮਹਾਰਾਜ ਨੇ ਸਾਨੂੰ ਬੱਚਾ ਦਿੱਤਾ। ਇਸ ਲਈ ਮੈਂ ਆਪਣੀਆਂ ਭੈਣਾਂ ਨੂੰ ਇਸ ਵੀਡੀਓ ਰਾਹੀਂ ਜ਼ਰੂਰ ਦੱਸਣਾ ਚਾਹੁੰਦੀ ਹਾਂ, ਜਿਨ੍ਹਾਂ ਦੇ ਮਹਾਰਾਜ ਦੇ ਬੱਚੇ ਦੀ ਕਿਰਪਾ ਨਹੀਂ ਹੈਗੀ, ਤਾਂ ਜ਼ਰੂਰ ਤੁਹਾਨੂੰ ਵਾਹਿਗੁਰੂ ਬੱਚਾ ਦੇਵੇਗਾ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਉਹ ਜ਼ਰੂਰ ਜਾਇਓ goindwal sahib ਸ਼੍ਰੀ ਤਰਨਤਾਰਨ ਸਾਹਿਬ ਵਿਖੇ। ਬਹੁਤ ਮਹਾਰਾਜ ਇੱਥੋਂ ਬਹੁਤ ਜ਼ਿਆਦਾ ਖੁਸ਼ੀਆਂ ਦਿੰਦਾ ਹੈ, ਸਾਨੂੰ ਤਾਂ ਖੁਦ ਦਿੱਤੀ ਹੈ। ਅਤੇ ਇਸ ਵੀਡੀਓ ਰਾਹੀਂ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਸੀ। ਅਤੇ ਹੁਣ ਆਪਾਂ ਲੰਗਰ ਛਕ ਚੁੱਕੇ ਸੀ ਅਤੇ ਮੇਰੇ ਹਸਬੈਂਡ ਆ ਗਏ ਸੀ ਬਾਹਰ, ਉਹ ਪੀਣ ਜਾ ਰਹੇ ਸੀ ਚਾਹ। ਅਤੇ ਦੇਖਿਓ ਫਰੈਂਡ ਸੰਗਤ, ਮੇਰੀ ਰੀਝ ਹੁੰਦੀ ਮੈਂ ਆਪਣੇ ਬੱਚੇ ਨੂੰ ਇੱਥੇ ਲੈ ਕੇ ਜ਼ਰੂਰ ਆਵਾਂ, ਕਿਉਂਕਿ ਜਿਹੜੇ ਮਹਾਰਾਜ ਨੇ ਸਾਨੂੰ ਇਹ ਬੱਚਾ ਦਿੱਤਾ ਹੈ, ਉਹਦਾ ਸਾਨੂੰ ਸ਼ੁਕਰਾਨਾ ਹਮੇਸ਼ਾ ਸਦਾ ਲਈ ਕਰਨਾ ਚਾਹੀਦਾ ਹੈ। ਫਰੈਂਡ, ਜੇ ਸਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ।